ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ ਜੀ। ਨਵੇਂ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਦੀ ਵੀਡੀਓ। ਕੋਕਾ ਪੀਸ ਜਿਹਨੂੰ ਕਹਿੰਦੇ ਹੁੰਦੇ ਆ। ਫਾਈਬਰ ਹੁੱਡ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ, ਬੰਪਰ ਲੱਗਿਆ ਹੋਇਆ। ਤੇ ਟਰੈਕਟਰਾਂ ਦੀਆਂ ਵੀਡੀਓ ਦੇਖਣ ਨੂੰ ਤੁਸੀਂ ਚੈਨਲ ਨੂੰ ਨਹੀਂ ਵੀਰ ਸਬਸਕ੍ਰਾਈਬ ਕਰਦੇ। ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਨੂੰ ਦਿਖਾਉਂਦੇ ਆ ਟਰੈਕਟਰ ਦੀ ਕੰਡੀਸ਼ਨ, ਕੋਕਾ ਪੀਸ ਜਿਹਨੂੰ ਕਹਿੰਦੇ ਹੁੰਦੇ ਆ। ਲੋ ਬਾਬੇ, ਕਰੋ ਦਰਸ਼ਨ। ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ। ਮੂਹਰਲੇ ਟਾਇਰ ਹੈਗੇ ਇਹਦੇ ਨਾਲ ਦੇ ਸੱਤਰ ਪਝੱਤਰ ਪੈਸੇ। ਇੰਜਨ ਗੇਅਰ ਦਾ ਓਕੇ, ਬੰਪਰ ਲੱਗਿਆ ਹੋਇਆ, ਐਲਈਡੀ ਲੱਗੀ ਹੋਈ ਆ। ਮਾਰਕਾ ਅਠਾਰਾਂ ਦਾ, ਕਰੋ ਚੈੱਕ ਜੀ। ਇਹ ਸ਼ੋਅ ਖੋਲ ਕੇ ਕੰਡੀਸ਼ਨ ਚੈੱਕ ਕਰਾ ਦਿੰਦੇ ਆ। ਲਓ ਜੀ, ਆ ਚਾਸੀ ਨੰਬਰ ਦੀ ਪਲੇਟ ਚੈੱਕ ਕਰੋ। ਪਾਵਰ ਸਟੀਅਰਿੰਗ, ਤੇਲ ਟਰੈਕਟਰ ਹੈ ਜੀ, ਤੇਲ ਬ੍ਰੇਕਾਂ ਵਾਲਾ, ਰਿਵਰਸ ਪੀਟੀਓ, ਪੰਜ ਸੌ ਚਾਲੀ ਚੱਕਰਾਂ ਵਾਲਾ ਟਰੈਕਟਰ ਆ। ਇੱਕ ਕਲੱਚ ਕਲੱਚ ਖੁੱਲਿਆ ਹੋਇਆ ਜੀ, ਹੋਰ ਕੁਝ ਨਹੀਂ ਖੁੱਲਿਆ ਹੋਇਆ। ਮਗਰਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਸੱਤਰ ਪੈਸੇ ਜੀ। ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ। ਮਿਊਜ਼ਿਕ ਸਿਸਟਮ ਲੱਗਿਆ, ਫਾਈਬਰ ਹੁੱਡ ਲੱਗੀ ਹੋਈ ਹੈ ਜੀ। ਮਿਊਜ਼ਿਕ ਸਿਸਟਮ ਵੀ ਵਰਕਿੰਗ ਆ ਪ੍ਰੋਪਰ ਐਨ। ਇਹਦੇ ਘੰਟਿਆਂ ਦੀ ਗੱਲ ਕਰੀਏ ਜੇ, ਇਹ ਘੰਟੇ ਸੋਲਾਂ ਸੌ ਗਿਆਰਾਂ ਰੀਜਨਲ ਚੱਲਿਆ ਹੋਇਆ ਜੀ। ਖੇਤੀਬਾੜੀ ਵਾਲਾ ਟਰੈਕਟਰ ਹੈ ਵੀਰ। ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰ ਲਓ। ਖੇਤੀਬਾੜੀ ਵਾਲਾ ਟਰੈਕਟਰ ਆ, ਕੋਈ ਕਿਰਾਏ ਨੂੰ ਨਹੀਂ ਚੱਲਿਆ ਹੋਇਆ ਜੀ। ਡੰਡਾ ਡਰਾਬਰ ਨਾਲ ਦੀ ਰੀਜਨਲ ਆ। ਹੁੱਕ ਤੇ ਤੁਸੀਂ ਚੈੱਕ ਕਰ ਸਕਦੇ ਵੀ ਕਿੰਨਾ ਕੁ ਚੱਲਿਆ ਹੋਇਆ। ਟਰੈਕਟਰ ਦੀ ਖੜਨੀ ਵੜਨੀ ਪੂਰੀ ਐਨ ਬਾਈ। ਸ਼ੋਅ ਦੀ ਕੰਡੀਸ਼ਨ ਚੈੱਕ ਕਰ ਲਓ, ਪੇਂਟ ਦੀ। ਸਾਰਾ ਰੀਜਨਲ ਟਰੈਕਟਰ ਆ, ਕਿਤੇ ਕਲਮ ਟੱਕਰ ਟੱਚ ਨਹੀਂ ਹੈਗੀ ਜੀ। ਆ ਮੂਹਰਲੇ ਰਿਮ ਦੇਖ ਲਓ, ਮੂਹਰਲਾ ਹਿੱਸਾ। ਡਬਲ ਲਿਫਟ ਪੰਪ ਆ ਇਹ। ਆਹ ਮਗਰਲੇ ਰਿਮਾਂ ਦੀ ਕੰਡੀਸ਼ਨ ਹੈ ਜੀ। ਮਗਰਾੜਾਂ ਦੀ ਕੰਡੀਸ਼ਨ ਉੱਪਰੋਂ ਵੀ ਚੈੱਕ ਕਰ ਲਓ। ਜਿਹੜੇ ਮਗਰਾੜ ਅੰਦਰ ਤੇ ਵੀ ਐਨ ਸੀਸੇ ਵਰਗੇ ਪਏ ਆ, ਲਸ ਲਸ ਕਰਦੇ ਆ। ਜੇ ਕਿਸੇ ਸੱਜਣ ਮਿੱਤਰ ਨੇ ਲੈਣਾ ਹੋਵੇ ਤਾਂ ਟਰੈਕਟਰ, CHAUHAN TRACTOR Chamkaur Sahib ਆ ਗਿਆ। ਆਪਣਾ ਸ਼ੋਰੂਮ ਦੀ ਲੋਕੇਸ਼ਨ ਹੈ ਜੀ। ਮੇਨ ਰੋਡ ਬੇਲੇ ਨੂੰ ਜਿਹੜਾ ਜਾਂਦਾ ਜੀ ਤੇ ਬੇਲੇ ਯਾਰ ਮੋਰਿੰਡੇ ਵਾਲਾ ਰੋਡ ਚਮਕੌਰ ਸਾਹਿਬ ਸ਼ਹਿਰ ਦੇ ਵਿੱਚ ਆ। ਗੋਬਿੰਦ ਟਰਾਲੀਆਂ ਵਾਲੇ ਦੇ ਸਾਹਮਣੇ ਆ ਕੇ ਤੁਸੀਂ ਚੈੱਕ ਕਰਕੇ ਟਰੈਕਟਰ ਨੂੰ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਆ ਆਪਣੇ ਕੋਲ। ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਿਓ ਘੈਂਟ। ਵੀਡੀਓ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਜੀ। ਧੰਨਵਾਦ।